ਛੋਟੀ ਸੀਗੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਤੇ ਅਸੀਂ ਛੋਟੇ ਹੁੰਦੇ ਤੋਂ ਇਹ ਚੀਜ਼ਾਂ ਸੁਣਦੇ ਵੀ ਆ ਰਹੇ ਸੀਗੇ। ਔਰ ਮੈਨੂੰ ਅਜੇ ਵੀ ਯਾਦ ਹੈ ਕਿ ਮੈਂ ਬਹੁਤ ਛੋਟੇ ਹੁੰਦੇ ਆਪਣੇ ਮੰਮੀ ਪਾਪਾ ਨਾਲ ਅਕਾਲ ਤਖਤ ਸਾਹਿਬ ਗਈ ਸੀਗੀ। ਉਸ ਟਾਈਮ ਖੂਨ ਦੇ ਧੱਬੇ ਜਿਹੜੇ ਸੀ ਪਰਕਰਮਾ ਦੇ ਵਿੱਚ ਅਸੀਂ ਆਮ ਦੇਖਦੇ ਹੁੰਦੇ ਸੀ।
ਇੱਕ ਦਰਦ, ਇੱਕ ਸੰਤਾਪ, ਇੱਕ ਜਿਹੜਾ ਸੀ ਹੰਢਾਇਆ, ਸਾਰੀ ਕੌਮ ਨੇ ਹੰਢਾਇਆ।
ਕੌਮ ਨੇ ਹੰਢਾਇਆ ਔਰ ਛੋਟੇ ਛੋਟੇ ਬੱਚਿਆਂ ਨੇ, ਔਰਤਾਂ ਨੇ, ਕਿਸ ਤਰ੍ਹਾਂ ਪਰਿਵਾਰ ਦੇ ਪਰਿਵਾਰ ਖਤਮ ਕਰ ਦਿੱਤੇ ਗਏ। ਮਤਲਬ ਇਹ ਇੱਕ ਸਾਡੇ ਵਾਸਤੇ ਇੱਕ ਕਹਾਣੀ ਸੀ, ਲੇਕਿਨ ਲਵਸ਼ਿੰਦਰ ਸਿੰਘ ਡੱਲੇਵਾਲ ਜੀ ਇੱਕ ਜੀਂਦੀ ਜਾਗਦੀ ਮਿਸਾਲ ਹੈ ਉਸ ਸੰਘਰਸ਼।
ਗਵਾਹ ਨੇ।
ਗਵਾਹ ਨੇ।
ਆਈ ਵਿਟਨੈਸ।
ਆਈ ਵਿਟਨੈਸ ਕਹਿ ਲਓ, ਜਿਨ੍ਹਾਂ ਨੇ ਅੱਖੀਂ ਦੇਖਿਆ ਹੈ, ਹੱਡੀਂ ਹੰਢਾਇਆ ਹੈ, ਉਸ ਸੰਘਰਸ਼ ਦੇ ਇਹ ਪਾਰਟ ਰਹੇ ਨੇ। ਇਹਦੇ ਵਿੱਚ ਜੋ ਅਸੀਂ ਬਾਹਰੋਂ ਦੇਖਦੇ ਨਾ ਸਰ, ਉਹ ਕਈ ਵਾਰੀ ਕੀ ਹੁੰਦਾ, ਮਿਰਚ ਮਸਾਲਾ ਲਾ ਕੇ ਪੇਸ਼ ਹੁੰਦਾ ਹੈ। ਇਸ ਕਿਤਾਬ ਦੇ ਵਿੱਚ ਹੂਬਹੂ ਸੱਚਾਈ।
ਇਹ ਹੂਬਹੂ ਸੱਚਾਈ।
ਇਹਦੀ ਐਗਜ਼ਾਮਪਲ ਮੈਂ ਦੇ ਦਿੰਨੀ ਆ। ਇੱਕ ਹੁਣੇ ਫਿਲਮ ਬਣੀ ਹੈ ਚਮਕੀਲੇ ਤੇ। ਉਹ ਚਮਕੀਲੇ ਦੀ ਜਿਹੜੀ ਫਿਲਮ ਆ, ਉਹਦੇ ਵਿੱਚ ਕੁਝ ਅਲੱਗ ਬਿਆਨ ਹੋ ਰਿਹਾ ਹੈ, ਲੇਕਿਨ ਜੋ ਭਾਈ ਸਾਹਿਬ ਨੇ ਦੱਸਿਆ ਹੈ, ਕਿਉਂਕਿ ਇਹਨਾਂ ਦੇ ਗਰੁੱਪ ਦੇ ਵੱਲੋਂ ਹੀ ਉਹਦਾ ਸੋਧਾ ਲੱਗਾ ਸੀਗਾ।
ਇਹ ਵੀ
ਸਰ, ਨੌਜਵਾਨ ਜਿਹੜੇ ਨੇ ਉਹਨਾਂ ਦੇ ਕੋਲ ਵੀ ਉਹੀ ਮੇਰੇ ਵਾਲੇ ਕੁਐਸਚਨ ਸੀਗੇ, ਕੀ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਕਿਉਂਕਿ ਅਲੱਗ-ਅਲੱਗ ਬਿਰਤਾਂਤ ਦੱਸੇ ਜਾਂਦੇ ਨੇ, ਹਰ ਚੀਜ਼ ਨੂੰ ਮਿਕਸ ਕਰਕੇ ਦੱਸਿਆ ਜਾਂਦਾ ਹੈ। ਆਹ ਕਿਤਾਬ ਪੜ੍ਹ ਕੇ ਉਹਨਾਂ ਨੂੰ ਇੱਕ ਸਪਸ਼ਟ ਤੌਰ ਤੇ ਬਹੁਤ ਘੱਟ ਸ਼ਬਦਾਂ ਤੇ ਇੱਕ ਰਿਐਲਿਟੀ ਸਮਝਣ ਨੂੰ ਮਿਲੀ ਹੈ, ਕੋਈ ਬਿਨਾਂ ਮਿਰਚ ਮਸਾਲੇ ਤੋਂ। ਇਹ ਤੁਸੀਂ ਦੇਖੋ, ਬਹੁਤ ਸਿੰਪਲ ਭਾਸ਼ਾ ਦੇ ਵਿੱਚ ਭਾਈ ਸਾਹਿਬ ਨੇ ਲਿਖੀ ਹੋਈ ਹੈ। ਹੱਲਾਸ਼ੇਰੀ ਸਰ, ਜਿੰਨੀਆਂ ਵੀ ਆਪਣੀਆਂ ਸਿੱਖ ਜਥੇਬੰਦੀਆਂ ਔਰ ਜਿੰਨੀਆਂ ਵੀ ਆਪਣੇ ਸ਼ਹੀਦ ਸਿੰਘਾਂ ਦੇ ਪਰਿਵਾਰ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ, ਬਹੁਤ ਜ਼ਿਆਦਾ ਫੋਨ ਆਏ, ਬਹੁਤ ਜ਼ਿਆਦਾ ਉਹਨਾਂ ਨੇ ਕਿਹਾ ਕਿ ਬੀਬਾ ਜੀ, ਤੁਸੀਂ ਇਹ ਬਹੁਤ ਹੀ ਵਧੀਆ ਕਿਤਾਬ ਛਾਪੀ।
ਕੀ ਤਜਰਬਾ ਰਿਹਾ?
ਸਰ, ਮੈਂ ਨਹੀਂ ਹੈ ਕਿ ਮੈਂ ਟੌਪ ਆਫ the world ਹਾਂ ਇਸ ਕਿਤਾਬ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪ ਜੀ ਦਾ ਦਾਸ ਗੁਰਦੀਪ ਸਿੰਘ ਇਸ ਵਕਤ ਜਲੰਧਰ ਦੀਆਂ ਫਿਜ਼ਾਵਾਂ ਤੋਂ ਆਪ ਜੀ ਦੇ ਨਾਲ ਮੁਖਾਤਿਬ ਹਾਂ ਔਰ ਮੇਰੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬੀਬਾ ਜੀ, ਬੀਬਾ Rachhpinder Kaur Gill, ਜਿਹੜੇ ਕਿ ਪੀਂਘਾਂ ਸੋਚ ਦੀਆਂ ਪਬਲੀਕੇਸ਼ਨ, ਉਹਦੇ ਉਹ ਸੰਪਾਦਕ ਵੀ ਨੇ ਔਰ ਇਸੇ ਹੀ ਨਾਮ ਦੇ ਨਾਲ ਆਪਣੀ ਇੱਕ ਪਬਲੀਕੇਸ਼ਨ, ਯਾਨੀ ਕਿ ਆਪਣਾ ਇੱਕ ਰਸਾਲਾ ਮੈਗਜ਼ੀਨ ਵੀ ਕੱਢਦੇ ਨੇ ਔਰ ਬਹੁਤ ਹੀ ਨਿਪੁੰਨ ਐਡੀਟਰਸ, ਜਿਹਨੂੰ ਆਪਾਂ ਸੰਪਾਦਕ ਕਹਿੰਦੇ ਆ, ਕਈ ਪੁਸਤਕਾਂ ਉਹਨਾਂ ਨੇ ਸੰਪਾਦਿਤ ਕੀਤੀਆਂ ਨੇ ਔਰ ਹੁਣੇ ਜੇ ਉਹਨਾਂ ਨੇ ਇੱਕ ਪੁਸਤਕ ਸੰਪਾਦਿਤ ਕੀਤੀ ਹੈ ਸਾਡੇ ਸਤਿਕਾਰਯੋਗ ਵੀਰ ਸਰਦਾਰ ਲਵਸ਼ਿੰਦਰ ਸਿੰਘ ਜੀ ਡੱਲੇਵਾਲ ਹੁਣਾਂ ਦੀ ਸੰਘਰਸ਼ ਦਾ ਦੌਰ। ਸੰਘਰਸ਼ ਦਾ ਦੌਰ ਇਹ ਇੱਕ ਐਸੀ ਪੁਸਤਕ ਹੈ ਜਿਹੜੀ ਆਪਣੇ ਆਪ ਦੇ ਵਿੱਚ ਇੱਕ ਥੋੜ੍ਹੀ ਜਿਹੀ ਹਟ ਕੇ ਹੈ। ਹਟ ਕੇ ਇਸ ਕਰਕੇ ਹੈ ਕਿਉਂਕਿ ਇਸ ਦੇ ਵਿੱਚ ਉਸ ਸਾਰੇ ਸੰਘਰਸ਼ ਦਾ ਜ਼ਿਕਰ ਹੈ ਜਿਸ ਨੂੰ ਸਰਦਾਰ ਲਵਸ਼ਿੰਦਰ ਸਿੰਘ ਡੱਲੇਵਾਲ ਹੁਣਾਂ ਨੇ ਆਪਣੇ ਹੱਡੀ ਕਹਿ ਲਓ, ਆਪਣੇ ਜਿਸਮ ਤੇ ਕਹਿ ਲਓ, ਹੰਢਾਇਆ ਹੈ। ਤੋ ਜਿਸਮ ਤੇ ਹੰਢਾਏ ਉਸ ਦਰਦ ਦਾ ਇੱਕ ਅਹਿਸਾਸ ਰੂਪ ਦੇ ਵਿੱਚ ਉਹਨਾਂ ਨੇ ਅੱਖਰਾਂ ਦੇ ਵਿੱਚ ਉਸ ਨੂੰ ਉਕਾਰ ਕੇ ਇਸ ਸੰਘਰਸ਼ ਦਾ ਦੌਰ ਜਿਹੜੀ ਇਹ ਪੁਸਤਕ ਹੈ, ਇਹ ਉਹਨਾਂ ਨੇ ਜਿਹੜੀ ਹੈ ਪਾਠਕਾਂ ਦੀ ਝੋਲੀ ਪਾਈ ਹੈ। ਔਰ ਸਤਿਕਾਰਯੋਗ ਬੀਬਾ ਜੀ ਨੇ, ਬੀਬਾ Rachhpinder Kaur Gill ਹੁਣਾਂ ਨੇ ਇਸ ਨੂੰ ਸੰਪਾਦਿਤ ਕੀਤਾ ਹੈ। ਤੋ ਥੋੜ੍ਹੀਆਂ ਜਿਹੀਆਂ 2-4 ਮਿੰਟ ਉਹਨਾਂ ਦੇ ਨਾਲ ਆਪਾਂ ਵਿਚਾਰ ਕਰਦੇ ਹਾਂ। ਬੀਬਾ Rachhpinder Kaur Gill, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਥੋੜ੍ਹਾ ਜਿਹਾ ਤੁਸੀਂ ਸਾਨੂੰ ਆਪਣੀ ਪਬਲੀਕੇਸ਼ਨ ਬਾਰੇ ਦੱਸੋ, ਵੈਰੀ ਸ਼ਾਰਟ।
ਪੀਂਘਾਂ ਸੋਚ ਦੀਆਂ ਪਬਲੀਕੇਸ਼ਨ ਜਿਹੜਾ ਹੈਗਾ, ਇਹ ਸਾਡਾ 2020 ਤੋਂ ਚੱਲਦਾ ਪਿਆ ਤੇ ਇਹਦੇ ਅਕੋਰਡਿੰਗ, ਇਹਦੇ ਥਰੂ ਅਸੀਂ 7-8 ਕਿਤਾਬਾਂ ਜਿਹੜੀਆਂ ਹੁਣ ਤੱਕ ਪਬਲਿਸ਼ ਕਰ ਚੁੱਕੇ ਹਾਂ ਤੇ ਅੱਗੋਂ ਵੀ ਸਾਡੀਆਂ ਦੋ ਤਿੰਨ ਜਿਹੜੀਆਂ ਬਹੁਤ ਜਲਦ 2-3 ਮਹੀਨਿਆਂ ਦੇ ਅੰਦਰ ਅੰਦਰ ਆ ਜਾਣਗੀਆਂ ਕਿਤਾਬਾਂ।
ਜਿੱਥੋਂ ਤੱਕ ਮੈਂ ਸਮਝਦਾ, ਤੁਸੀਂ ਰੀਸੈਂਟਲੀ ਸਰਦਾਰ ਲਵਸ਼ਿੰਦਰ ਸਿੰਘ ਡੱਲੇਵਾਲ ਹੋਣਾਂ ਦੀ ਪੁਸਤਕ ਜਿਹੜੀ ਹੈ ਸੰਪਾਦਿਤ ਕੀਤੀ ਹੈ, ਜਿਹੜੀ ਤੁਹਾਡੇ ਹੱਥ ਦੇ ਵਿੱਚ ਵੀ ਹੈ, ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਵੀ ਦਿੰਦੇ ਹਾਂ, ਸੰਘਰਸ਼ ਦਾ ਦੌਰ। ਸੰਘਰਸ਼ ਦੇ ਦੌਰ ਨੂੰ ਜਦੋਂ ਤੁਸੀਂ ਇਹਦੀ ਸੰਪਾਦਨਾ ਕਰ ਰਹੇ ਸੀ ਜਦੋਂ, ਉਦੋਂ ਥੋੜ੍ਹਾ ਜਿਹਾ ਤੁਸੀਂ ਆਪਣੇ ਅਹਿਸਾਸ ਨੂੰ ਦੱਸੋ, ਕਿਉਂਕਿ ਇਹ ਪੁਸਤਕ ਹਟ ਕੇ ਹੈ, ਹਟ ਕੇ ਇਸ ਤਰ੍ਹਾਂ ਕਿ ਨਾਵਲ, ਕਹਾਣੀਆਂ, ਇਹਦੇ ਵਿੱਚ ਇੱਕ ਅੱਖੀਂ ਵੇਖਿਆ ਹੱਡੀਂ ਹੰਢਾਇਆ ਉਹ ਸੰਤਾਪ ਹੈ ਜਿਹੜਾ ਸਾਡੀ ਸਾਰੀ ਕੌਮ ਨੇ ਭੋਗਿਆ। ਤੁਸੀਂ ਜਦੋਂ ਇਹਨੂੰ ਸੰਪਾਦਨ ਕਰ ਰਹੇ ਸੀਗੇ ਇਹਦੀ, ਉਸ ਵਕਤ ਕੀ ਤੁਸੀਂ ਮਹਿਸੂਸ ਕਰ ਰਹੇ ਸੀ?
ਮੈਂ ਨਾ ਜਦੋਂ ਬਹੁਤ ਛੋਟੀ ਸੀਗੀ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀਗਾ, ਤੇ ਅਸੀਂ ਛੋਟੇ ਹੁੰਦੇ ਤੋਂ ਇਹ ਚੀਜ਼ਾਂ ਸੁਣਦੇ ਵੀ ਆ ਰਹੇ ਸੀਗੇ ਔਰ ਮੈਨੂੰ ਅਜੇ ਵੀ ਯਾਦ ਹੈ ਕਿ ਮੈਂ ਬਹੁਤ ਛੋਟੇ ਹੁੰਦੇ ਆਪਣੇ ਮੰਮੀ ਪਾਪਾ ਨਾਲ ਅਕਾਲ ਤਖਤ ਸਾਹਿਬ ਗਈ ਸੀਗੀ। ਉਸ ਟਾਈਮ ਖੂਨ ਦੇ ਧੱਬੇ ਜਿਹੜੇ ਸੀ ਪਰਕਰਮਾ ਦੇ ਵਿੱਚ ਅਸੀਂ ਆਮ ਦੇਖਦੇ ਹੁੰਦੇ ਸੀਗੇ। ਸੋ ਉਹ ਚੀਜ਼ਾਂ ਜਿਹੜੇ ਕੁਐਸਚਨ ਸੀਗੇ ਨਾ, ਹੌਲੀ ਹੌਲੀ ਵੱਡੇ ਹੁੰਦੇ ਗਏ ਤੇ ਦਿਮਾਗ 'ਚ ਰਹਿੰਦੇ ਸੀਗੇ ਕਿ ਕੀ ਸੀ, ਕੀ ਨਹੀਂ ਸੀ, ਲੇਕਿਨ ਆਪਣੀ ਇੱਕ ਪਰਸਨਲ ਲਾਈਫ ਵਿੱਚ ਅਸੀਂ ਉੱਧਰ ਨੂੰ ਨਹੀਂ ਜਾ ਪਾਏ। ਜਦੋਂ ਇਹ ਕਿਤਾਬ ਮੇਰੇ ਹੱਥ ਆਈ, ਮੈਂ ਇਸ ਤੋਂ ਪਹਿਲਾਂ ਸੱਤ ਕਿਤਾਬਾਂ ਪਬਲਿਸ਼ ਕਰ ਚੁੱਕੀ ਹਾਂ, ਪੋਇਟਰੀ ਦੀਆਂ, ਕਹਾਣੀ ਦੀਆਂ ਸੀ। ਜਦੋਂ ਇਹ ਕਿਤਾਬ ਮੇਰੇ ਹੱਥ ਵਿੱਚ ਆਈ ਤੇ ਜਦੋਂ ਮੈਂ ਇਸ ਕਿਤਾਬ ਨੂੰ 303 ਪੰਨੇ ਜਿਹੜੇ ਮੈਂ ਐਡਿਟ ਕੀਤੇ ਆ, ਮੈਂ ਲਿਟਰਲੀ ਰੋਈ ਆ। ਕਾਫੀ ਪੇਜਾਂ ਤੇ ਜਾ ਕੇ ਮੈਂ ਲਿਟਰਲੀ ਐਡਿਟ ਕਰ
ਇੱਕ ਦਰਦ, ਇੱਕ ਸੰਤਾਪ, ਇੱਕ ਜਿਹੜਾ ਸੀ ਹੰਢਾਇਆ, ਸਾਰੀ ਕੌਮ ਨੇ ਹੰਢਾਇਆ।
ਕੌਮ ਨੇ ਹੰਢਾਇਆ ਔਰ ਛੋਟੇ ਛੋਟੇ ਬੱਚਿਆਂ ਨੇ, ਔਰਤਾਂ ਨੇ, ਕਿਸ ਤਰ੍ਹਾਂ ਪਰਿਵਾਰ ਦੇ ਪਰਿਵਾਰ ਖਤਮ ਕਰ ਦਿੱਤੇ ਗਏ। ਮਤਲਬ ਇਹ ਇੱਕ ਸਾਡੇ ਵਾਸਤੇ ਇੱਕ ਕਹਾਣੀ ਸੀ, ਲੇਕਿਨ ਲਵਸ਼ਿੰਦਰ ਸਿੰਘ ਡੱਲੇਵਾਲ ਜੀ ਇੱਕ ਜੀਂਦੀ ਜਾਗਦੀ ਮਿਸਾਲ ਹੈ ਉਸ ਸੰਘਰਸ਼ ਗਵਾਹ ਨੇ।
ਗਵਾਹ ਨੇ। ਆਈ ਵਿਟਨੈਸ।
ਆਈ ਵਿਟਨੈਸ ਕਹਿ ਲਓ, ਜਿਨ੍ਹਾਂ ਨੇ ਅੱਖੀਂ ਦੇਖਿਆ ਹੈ, ਹੱਡੀਂ ਹੰਢਾਇਆ ਹੈ, ਉਸ ਸੰਘਰਸ਼ ਦੇ ਇਹ ਪਾਰਟ ਰਹੇ ਨੇ। ਔਰ ਜਦੋਂ ਉਹਨਾਂ ਨੇ ਆਪਣੀ ਹੱਡ ਬੀਤੀਆਂ ਦੇ ਵਿੱਚ ਲਿਖੇ, ਉਹਨਾਂ ਨੇ ਤੇ ਮੈਂ ਇਹ ਸੋਚਦੀ ਸੀ ਕਿ ਉਹਨਾਂ ਨੇ ਲਿਖੀਆਂ ਵੀ ਕਿਸ ਤਰ੍ਹਾਂ ਹੋਣਗੀਆਂ, ਹੰਢਾਈਆਂ ਤੇ ਜੋ ਹੈ ਲਿਖ ਕੇ ਇੱਕ ਨਾ ਜ਼ਖਮ ਕੁਰੇਦਣ ਵਾਲੀ ਗੱਲ ਹੁੰਦੀ ਹੈ।
ਦੁਬਾਰਾ ਇੱਕ ਜ਼ਖਮ ਜਿਹੜੇ ਸਾਡੇ, ਮਤਲਬ ਇੱਕ ਰਾਈਟਰ ਦਾ ਤੇ ਕੰਮ ਇਹੀ ਹੁੰਦਾ ਨਾ ਕਿ ਜ਼ਖਮ ਜਿਹੜੇ ਆ ਉਹ ਹਮੇਸ਼ਾ ਇਸ ਪੱਖੋਂ ਤਾਜ਼ਾ ਰਹਿਣ ਕਿ ਕੌਮ ਆਪਣੇ ਉੱਪਰ ਹੋਏ ਇਸ ਜ਼ੁਲਮ ਨੂੰ ਕਿਤੇ ਭੁੱਲ ਨਾ ਜਾਵੇ। ਪਰ ਇਹ ਸਾਰਾ ਦਾ ਸਾਰਾ ਮੈਟਰ ਤੁਸੀਂ ਕਿੱਥੋਂ ਲਿਆ? ਲਵਸ਼ਿੰਦਰ ਉਹਨਾਂ ਕੋਲੋਂ ਜਾਂ?
ਲਵਸ਼ਿੰਦਰ ਸਿੰਘ ਡੱਲੇਵਾਲ ਜੀ ਨੇ।
ਇਹ ਸਾਰਾ ਦਾ ਸਾਰਾ ਮੈਟਰ ਉਹਨਾਂ ਨੇ ਮੁਹੱਈਆ ਤੁਸੀਂ ਹੁਣ ਕੀ ਸੋਚਦੇ ਹੋ, ਮਤਲਬ ਇਸ ਖਾਸ ਕਰਕੇ ਇਸ, ਕਿਉਂਕਿ ਤੁਸੀਂ ਆਪੇ ਕਿਹਾ ਕਿ ਕਵਿਤਾਵਾਂ ਤੇ ਕਹਾਣੀਆਂ ਦੀਆਂ ਤੁਸੀਂ ਬਹੁਤ ਕਿਤਾਬਾਂ ਪਬਲਿਸ਼ ਕੀਤੀਆਂ, ਤੇ ਇਸ ਕਿਤਾਬ ਬਾਰੇ ਤੁਸੀਂ ਪਾਠਕਾਂ ਦਾ ਕੀ ਰੁਝਾਨ ਸੋਚਦੇ ਹੋ ਆਪਣੇ ਤਜਰਬੇ ਦੇ ਨਾਲ?
ਉਹਨਾਂ ਨੇ ਮੁਹੱਈਆ ਕੀਤਾ ਜੀ। ਸਰ, ਪਾਠਕ, ਜਿੰਨੀਆਂ ਵੀ ਕਿਤਾਬਾਂ ਮੇਰੇ ਹੱਥੋਂ ਪਾਠਕਾਂ ਦੇ ਕੋਲ ਗਈਆਂ ਨੇ, ਉਹਨਾਂ ਨੇ ਇੰਨਾ ਜ਼ਿਆਦਾ ਮੈਨੂੰ ਰਿਸਪੌਂਸ ਅੱਛਾ ਦਿੱਤਾ ਹੈ ਕਿ ਮੈਮ, ਇਹ ਜਿਹੜੀ ਕਿਤਾਬ ਆ, ਮਤਲਬ ਅੱਜ ਦੇ ਦੌਰ ਦੇ ਵਿੱਚ ਅਸੀਂ ਮਤਲਬ ਇਹ ਪੜ੍ਹੀਆਂ ਤੇ ਪਹਿਲਾਂ ਵੀ ਹੋਈਆਂ, ਬਹੁਤ ਸਾਰੀਆਂ ਲਿਖੀਆਂ ਗਈਆਂ ਨੇ, ਲੇਕਿਨ ਇਹ ਇੱਕ ਮਿਸਾਲ ਬਣੀ ਹੈ ਕਿ ਇੱਕ ਜੁਝਾਰੂ ਸਿੰਘ ਹੈ ਜਿਨੇ ਉਹਨਾਂ ਸਿੰਘਾਂ ਬਾਰੇ ਪੂਰਾ ਬਿਰਤਾਂਤ ਦੱਸਿਆ ਹੈ ਜਿਹੜੇ ਉਹਨਾਂ ਦੇ ਗਰੁੱਪ ਦੇ ਸੀਗੇ ਔਰ ਸਾਰੇ ਦੇ ਸਾਰੇ ਸ਼ਹੀਦ ਹੋ ਚੁੱਕੇ ਨੇ। ਸਿਰਫ ਇੱਕ ਇਹੀ ਉਹਨਾਂ ਦੇ ਗਰੁੱਪ ਦੇ ਵਿੱਚ ਅੱਜ ਜਿੰਦੀ ਜਾਗਦੀ ਮਿਸਾਲ ਨੇ ਜੋ ਸੱਚ ਬਿਆਨ ਕਰ ਰਹੇ ਆ। ਔਰ ਦੂਸਰੀ ਗੱਲ, ਇਹਦੇ ਵਿੱਚ ਜੋ ਅਸੀਂ ਬਾਹਰੋਂ ਦੇਖਦੇ ਹਾਂ ਨਾ ਸਰ, ਉਹ ਕਈ ਵਾਰੀ ਕੀ ਹੁੰਦਾ, ਮਿਰਚ ਮਸਾਲਾ ਲਾ ਕੇ ਪੇਸ਼ ਹੁੰਦਾ ਹੈ। ਇਸ ਕਿਤਾਬ ਦੇ ਵਿੱਚ ਹੂਬਹੂ ਸੱਚਾਈ।
ਇਹ ਹੂਬਹੂ ਸੱਚਾਈ।
ਇਹਦੀ ਐਗਜ਼ਾਮਪਲ ਮੈਂ ਦੇ ਦਿੰਨੀ ਆ। ਇੱਕ ਹੁਣੇ ਫਿਲਮ ਬਣੀ ਹੈ ਚਮਕੀਲੇ ਤੇ। ਉਹ ਚਮਕੀਲੇ ਦੀ ਜਿਹੜੀ ਫਿਲਮ ਆ, ਉਹਦੇ ਵਿੱਚ ਕੁਝ ਅਲੱਗ ਬਿਆਨ ਹੋ ਰਿਹਾ ਹੈ, ਲੇਕਿਨ ਜੋ ਭਾਈ ਸਾਹਿਬ ਨੇ ਦੱਸਿਆ ਹੈ, ਕਿਉਂਕਿ ਇਹਨਾਂ ਦੇ ਗਰੁੱਪ ਦੇ ਵੱਲੋਂ ਹੀ ਉਹਦਾ ਸੋਧਾ ਲੱਗਾ ਸੀਗਾ।
ਇਹਦੀ ਆਵਾਜ਼ ਉੱਥੇ ਵੀ ਬੁਲੰਦ ਹੋਈ ਸੀ ਇੰਗਲੈਂਡ ਦੇ ਵਿੱਚ ਵੀ, ਕਿਉਂਕਿ ਚਲੋ ਉਹਨਾਂ ਨੇ ਤਾਂ ਆਪਣੀ ਫਿਲਮ ਬਣਾਉਣੀ ਸੀ, ਉਹਦੇ ਨਾਲ ਸਾਨੂੰ ਕੋਈ ਗਿਲਾ ਨਹੀਂ, ਪਰ ਸੱਚਾਈ ਤੇ ਉਹ ਲੋਕੀ ਵੀ ਬਿਆਨ ਨਹੀਂ ਕਰ ਸਕਦੇ ਜੋ ਲਵਸ਼ਿੰਦਰ ਉਹਨਾਂ ਨੇ ਬਿਆਨ ਕਰਤੀ ਹੈ। ਮੈਂ ਜਦੋਂ ਤੁਹਾਨੂੰ ਪੁੱਛਿਆ ਰਿਹਾ ਸੀਗਾ ਨਾ ਕਿ ਪਾਠਕਾਂ ਦਾ ਕੀ ਰੁਝਾਨ ਸੀ, ਮੇਰਾ ਇਹ ਵੀ ਨਾਲ ਹੀ ਪ੍ਰਸ਼ਨ ਰਹੇਗਾ, ਖਾਸ ਕਰਕੇ ਨੌਜਵਾਨ ਪਾਠਕਾਂ ਦਾ ਕੀ ਰੁਝਾਨ?
ਸਰ, ਨੌਜਵਾਨ ਜਿਹੜੇ ਨੇ ਉਹਨਾਂ ਦੇ ਕੋਲ ਵੀ ਉਹੀ ਮੇਰੇ ਵਾਲੇ ਕੁਐਸਚਨ ਸੀਗੇ, ਕੀ ਹੋਇਆ, ਕਿਉਂ ਹੋਇਆ, ਕਿੱਦਾਂ ਹੋਇਆ, ਕਿਉਂਕਿ ਅਲੱਗ-ਅਲੱਗ ਬਿਰਤਾਂਤ ਦੱਸੇ ਜਾਂਦੇ ਨੇ, ਹਰ ਚੀਜ਼ ਨੂੰ ਮਿਕਸ ਕਰਕੇ ਦੱਸਿਆ ਜਾਂਦਾ ਹੈ। ਆਹ ਕਿਤਾਬ ਪੜ੍ਹ ਕੇ ਉਹਨਾਂ ਨੂੰ ਇੱਕ ਸਪਸ਼ਟ ਤੌਰ ਤੇ ਬਹੁਤ ਘੱਟ ਸ਼ਬਦਾਂ ਤੇ ਇੱਕ ਰਿਐਲਿਟੀ ਸਮਝਣ ਨੂੰ ਮਿਲੀ ਹੈ, ਕੋਈ ਬਿਨਾਂ ਮਿਰਚ ਮਸਾਲੇ ਤੋਂ। ਇਹ ਤੁਸੀਂ ਦੇਖੋ, ਬਹੁਤ ਸਿੰਪਲ ਭਾਸ਼ਾ ਦੇ ਵਿੱਚ ਭਾਈ ਸਾਹਿਬ ਨੇ ਲਿਖੀ ਹੋਈ ਹੈ। ਕੋਈ ਇਹ ਨਹੀਂ ਕਿ ਇੱਕ ਕਹਾਣੀ ਹੈ, ਨਹੀਂ, ਜੋ ਬੀਤਿਆ
ਸੱਚਾਈ ਹੈ। ਔਰ ਖਾਸ ਕਰਕੇ ਉਹਨਾਂ ਵਾਸਤੇ, ਤੁਸੀਂ ਆਪੇ ਕਿਹਾ ਕਿ ਤੁਹਾਡੀ ਵੀ ਉਮਰ ਛੋਟੀ ਸੀ, ਖਾਸ ਕਰਕੇ ਤੁਹਾਡੀ ਏਜ ਦੇ ਜਾਂ ਤੁਹਾਡੇ ਤੋਂ ਛੋਟੀ ਏਜ ਦੇ ਇਸ ਤੋਂ ਫਿਰ ਕੀ ਸੇਧ ਲੈ ਸਕਣਗੇ?
ਸੇਧ ਇਹ ਹੈ ਜੀ, ਦੇਖੋ, ਅੱਜ ਦੀ ਜਿਹੜੀ ਨੌਜਵਾਨੀ ਆ ਉਹ ਮੋਸਟਲੀ ਨਸ਼ੇ ਦੇ ਵਿੱਚ ਗਲਤਾਨ ਹੋ ਰਹੀ ਹੈ। ਇਕੱਲੇ ਮੁੰਡੇ ਨਹੀਂ ਹੈਗੇ, ਕੁੜੀਆਂ ਵੀ ਇਸ ਦੇ ਵਿੱਚ ਗਲਤਾਨ ਹੋ ਰਹੀਆਂ ਨੇ। ਜਾਂ ਅਸੀਂ ਫੈਸ਼ਨ ਪ੍ਰਸਤੀ ਵੱਲ ਜ਼ਿਆਦਾ ਵੱਧ ਰਹੇ ਹਾਂ, ਜਾਂ ਅਸੀਂ ਵੈਸਟਰਨ ਕਲਚਰ ਨੂੰ, ਜਾਂ ਫਿਰ ਅੱਜ ਕੱਲ੍ਹ ਜਿਹੜਾ ਚੱਲ ਰਿਹਾ ਮਾਫੀਆ। ਇਹ ਜਿਹੜੀ ਕਿਤਾਬ ਹੈ ਇਹ ਸਮਝਾ ਰਹੀ ਹੈ ਕਿ ਤੁਸੀਂ ਨਸ਼ਿਆਂ ਦੇ ਵਿੱਚ ਜਾਂ ਮਾਫੀਆ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਵਿਅਰਥ ਕਰ ਰਹੇ ਹੋ। ਜਿਹੜੇ ਇਹ ਸਿੰਘ ਸੀਗੇ, ਇਹਨਾਂ ਨੇ ਕੌਮ ਦੇ ਵਾਸਤੇ ਆਪਣੀਆਂ ਜਾਨਾਂ ਗਵਾਈਆਂ ਨੇ। ਕਿਸ ਵਾਸਤੇ ਗਵਾਈਆਂ? ਇਸ ਚੀਜ਼ ਵਾਸਤੇ ਨਹੀਂ ਸੀ ਗਵਾਈਆਂ।
ਮਤਲਬ ਸੇਧ ਦੇਗੀ।
ਇਹ ਸੇਧ ਦੇ ਰਹੀ ਹੈ ਕਿਤਾਬ।
ਜੇ ਤੁਸੀਂ ਇਹਦਾ ਬੇਸ਼ੱਕ ਜਵਾਬ ਦੇਣਾ ਚਾਹੋ ਜਾਂ ਨਾ ਦੇਣਾ ਚਾਹੋ, ਮੈਨੂੰ ਕੋਈ ਨਹੀਂ, ਵਿਕਰੀ ਦੇ ਪੱਖੋਂ ਦੱਸੋ ਕਿ ਕੀ ਰੁਝਾਨ ਹੈ?
ਵਿਕਰੀ ਸਰ, ਇਹਨਾਂ ਦੀ 1000 ਬੁੱਕ ਸੀਗੀ। ਇਸ ਟਾਈਮ ਮੇਰੇ ਖਿਆਲ 'ਚ ਹਾਰਡਲੀ 10 ਜਾਂ 20 ਕਾਪੀਆਂ ਬਚੀਆਂ।
ਮੇਰੇ ਖਿਆਲ ਤੁਸੀਂ ਦੁਬਾਰਾ ਐਡੀਸ਼ਨ ਵੀ ਕੱਢ
ਜੀ, ਦੁਬਾਰਾ ਐਡੀਸ਼ਨ ਆ ਰਿਹਾ ਬਹੁਤ ਜਲਦ, ਮੇਬੀ ਨੈਕਸਟ ਮੰਥ।
ਬੀਬਾ ਜੀ, ਇਹ ਬਿਲਕੁਲ ਹਟ ਕੇ ਹੈ, ਇੱਕ ਵਿਸ਼ਾ ਵੀ ਹਟ ਕੇ, ਸਭ ਕੁਝ ਹਟ ਕੇ ਹੈ। ਖਾਸ ਕਰਕੇ ਇਸ ਵਕਤ, ਜਿਸ ਵਕਤ ਵਕਤ ਦੀਆਂ ਸਰਕਾਰਾਂ ਵੀ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੈ, ਤੁਹਾਨੂੰ ਕੋਈ ਦਿੱਕਤਾਂ ਆਈਆਂ?
ਨਹੀਂ ਨਹੀਂ ਸਰ, ਮੈਨੂੰ ਕੋਈ ਦਿੱਕਤ ਨਹੀਂ ਆਈ ਹੈਗੀ, ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬਹੁਤ ਵਧੀਆ ਅਸੀਂ ਲਾਂਚਿੰਗ ਕੀਤੀ ਹੈ, ਜਲੰਧਰ ਦੇ ਵਿੱਚ ਕੀਤੀ ਸੀ, ਛੇਵੇਂ ਪਾਤਸ਼ਾਹੀ ਦੇ ਗੁਰੂ ਸਾਹਿਬ ਦੇ ਤੇ ਦਰ ਤੇ। ਉੱਥੇ ਫਿਰ ਅੱਗੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਵੀ ਕੀਤੀ ਹੈ, ਫਿਰ 16 13 ਸਿੰਘਾਂ ਦੇ, ਸ਼ਹੀਦ ਸਿੰਘਾਂ ਦੇ ਗੁਰਦੁਆਰਾ ਸਾਹਿਬ ਵੀ ਕੀਤੀ ਹੈ। ਔਰ ਸ਼ਹੀਦ ਪਰਿਵਾਰਾਂ ਦੇ ਮਤਲਬ ਕਈ ਇਸ ਤਰ੍ਹਾਂ ਦੇ ਮੈਂਬਰ ਸੀਗੇ ਜਿਨ੍ਹਾਂ ਨੇ ਮਤਲਬ ਪ੍ਰਸ਼ਾਦ ਦੇ ਤੌਰ ਤੇ ਇਹ ਕਿਤਾਬ ਫੜੀ ਹੈ।
ਚਲੋ, ਦਿੱਕਤਾਂ ਤੇ ਕੋਈ ਨਹੀਂ ਆਈਆਂ, ਚੰਗੀ ਗੱਲ ਹੈ, ਪਰ ਕਿਸੇ ਨੇ ਹੱਲਾਸ਼ੇਰੀ ਵੀ ਦਿੱਤੀ?
ਹੱਲਾਸ਼ੇਰੀ ਸਰ, ਜਿੰਨੀਆਂ ਵੀ ਆਪਣੀਆਂ ਸਿੱਖ ਜਥੇਬੰਦੀਆਂ ਔਰ ਜਿੰਨੀਆਂ ਵੀ ਆਪਣੇ ਸ਼ਹੀਦ ਸਿੰਘਾਂ ਦੇ ਪਰਿਵਾਰ ਨੇ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਦੁਆਵਾਂ ਦਿੱਤੀਆਂ, ਬਹੁਤ ਜ਼ਿਆਦਾ ਫੋਨ ਆਏ, ਬਹੁਤ ਜ਼ਿਆਦਾ ਉਹਨਾਂ ਨੇ ਕਿਹਾ ਕਿ ਬੀਬਾ ਜੀ, ਤੁਸੀਂ ਇਹ ਬਹੁਤ ਹੀ ਵਧੀਆ ਕਿਤਾਬ ਛਾਪੀ।
ਕੀ ਤਜਰਬਾ ਰਿਹਾ?
ਸਰ, ਮੈਂ ਨਹੀਂ ਹੈ ਕਿ ਮੈਂ ਟੌਪ ਆਫ the world ਹਾਂ ਇਸ ਕਿਤਾਬ ਦੇ ਨਾਲ।
ਇੱਕ ਅੱਛਾ ਐਕਸਪੀਰੀਅੰਸ, ਅੱਛਾ। ਤੇ ਨਵੇਂ ਲੇਖਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਨਵੇਂ ਲੇਖਕਾਂ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ, ਵਿੱਚ ਹੀ ਮੈਂ ਵੀ ਹਾਂ, ਕਿ ਅਸੀਂ ਇਸ਼ਕ ਹਕੀਕੀ ਦੀਆਂ ਨਾਰਮਲ ਗੱਲਾਂ ਕਰਦੇ ਹਾਂ। ਅਸੀਂ ਇਹ ਨਹੀਂ ਕਹਿੰਦੇ ਕਿ ਨਹੀਂ ਕਰਨੀਆਂ ਚਾਹੀਦੀਆਂ, ਸਮਾਜਿਕ ਪੱਧਰ ਦੇ ਵੀ ਬਹੁਤ ਮੁੱਦੇ ਉਹ ਵੀ ਕਰਨੇ ਚਾਹੀਦੇ, ਲੇਕਿਨ ਜਦੋਂ ਮੈਂ ਆਪਣਾ ਲਿਖਣ ਦਾ ਇੱਕ ਸਫ਼ਰ ਸ਼ੁਰੂ ਕੀਤਾ ਸੀ 2020 'ਚ, ਤੇ ਮੇਰੀ ਪਹਿਲੀ ਕਿਤਾਬ ਜਦੋਂ ਆਈ ਸੀ, ਜਿਸ ਵੀਰ ਦੇ ਹੱਥ 'ਚ ਆਈ ਸੀ ਨਾ, ਤੇ ਉਹਨਾਂ ਨੇ ਮੈਨੂੰ ਇੱਕ ਸੁਜੈਸ਼ਨ ਦਿੱਤਾ ਸੀਗਾ, ਉਹ ਮੈਂ ਅੱਜ ਤੱਕ ਆਪਣੇ ਪੱਲੇ ਬੰਨ੍ਹਿਆ ਕਿ ਤੁਸੀਂ ਲਿਖਣ ਦਾ ਇੱਕ ਸਫ਼ਰ ਸ਼ੁਰੂ ਕੀਤਾ ਹੈ ਤੇ ਆਪਣੇ ਪਹਿਲਾਂ ਇਤਿਹਾਸ ਨੂੰ ਪੜ੍ਹਿਓ, ਆਪਣੇ ਸਿੱਖ ਕੌਮ ਦੇ ਇਤਿਹਾਸ ਨੂੰ ਪੜ੍ਹਿਓ, ਆਪਣੇ ਪੰਜਾਬ ਦੇ ਇਤਿਹਾਸ ਨੂੰ ਪੜ੍ਹਿਓ, ਤੇ ਫਿਰ ਮੈਮ ਤੁਸੀਂ ਲਿਖਣਾ, ਤੁਹਾਡਾ ਨਿਖਾਰ ਬਹੁਤ ਵਧੀਆ ਆਏਗਾ। ਮੈਂ ਵੀ ਉਹ ਚੀਜ਼ ਪੱਲੇ ਬੰਨ੍ਹੀ ਹੈ ਤੇ ਮੈਂ ਆਪਣੇ ਨਵੇਂ ਲੇਖਕਾਂ ਵੀਰਾਂ ਭੈਣਾਂ ਨੂੰ ਵੀ ਕਹਾਂਗੀ ਕਿ ਆਪਾਂ ਇਹ ਚੀਜ਼ ਲੈ ਕੇ ਚੱਲੀਏ, ਆਪਣੇ ਇਤਿਹਾਸ ਨੂੰ ਨਾ ਭੁੱਲੀਏ।
ਤੁਸੀਂ ਕੀ ਸਮਝਦੇ ਹੋ, ਲਖਵਿੰਦਰ ਹੋਣਾਂ ਦੀ ਇਹ ਜਿਹੜੀ ਪੁਸਤਕ ਹੈ, ਕਿਤੇ ਕਿਤੇ ਤੁਹਾਨੂੰ ਇਹ ਇਤਿਹਾਸ ਤੇ ਬਣੇਗੀ, ਕਿਤੇ ਕਿਤੇ ਤੁਹਾਨੂੰ ਪੁਰਾਤਨ ਇਤਿਹਾਸ ਦੀ ਝਲਕ ਵੀ ਨਜ਼ਰ ਆਉਂਦੀ ਹੈ? ਕਿਉਂਕਿ ਪੁਰਾਤਨ ਇਤਿਹਾਸ ਦੇ ਵਿੱਚ ਵੀ ਸਾਡੇ ਸ਼ਹੀਦਾਂ ਨੇ ਕਿਵੇਂ ਕਿਵੇਂ ਦੁੱਖ ਝੱਲੇ, ਕਿਵੇਂ ਕਿਵੇਂ ਤਸੀਹੇ ਝੱਲੇ।
ਬਹੁਤ ਸਰ, ਬਹੁਤ। ਮੈਂ ਨਹੀਂ ਕਿ ਮੈਨੂੰ ਖੁਦ ਨੂੰ ਇੰਨੀ ਨੌਲੇਜ ਨਹੀਂ ਸੀ ਜਿੰਨੀ ਮੈਂ ਇਸ ਕਿਤਾਬ ਦੇ ਨਾਲ ਟੱਚ ਵਿੱਚ ਆ ਕੇ ਜਾਂ ਭਾਈ ਸਾਹਿਬ ਦੇ ਸਾਰੇ ਇਨਫੋਰਮੇਸ਼ਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ 1947, ਉਸ ਤੋਂ ਪਹਿਲਾਂ ਦੇ ਸਾਡੇ ਜਿਹੜੇ ਸੀਗੇ ਸ਼ਹੀਦ ਸਿੰਘ ਹੋਏ ਜਾਂ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਕੀ ਸੋਚ ਸੀ, ਜਿਸ ਸੋਚ ਨੂੰ ਲੈ ਕੇ ਭਾਈ ਸਾਹਿਬ ਜਾਂ ਹੋਰ ਜੁਝਾਰੂ ਸਿੰਘਾਂ ਨੇ ਆਪਣੇ ਇਸ ਸੰਘਰਸ਼ ਦੇ ਵਿੱਚ ਹਿੱਸਾ ਪਾਇਆ। ਮੇਨ ਜਿਹੜੀ ਸੀ ਨਾ, ਉਹ ਸਾਨੂੰ ਕੁਐਸਚਨਸ ਦਾ ਹੱਲ ਮਿਲੇ ਨੇ, ਸਾਰੇ ਸਵਾਲ ਮਿਲੇ ਨੇ, ਬਿਲਕੁਲ ਜਵਾਬ ਮਿਲੇ।